ਸਤਿਕਾਰਯੋਗ ਮੁਲਾਜ਼ਮ ਸਾਥੀਓ, ਸਭ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸੁਖਚੈਨ ਸਿੰਘ, ETT 635 teacher. ਜਿਹੜਾ ਕੱਲ੍ਹ 5/1/2025 ਦਾ ਲੈਟਰ ਆਇਆ, ਉਹਦੇ ਬਾਰੇ ਗੱਲਬਾਤ ਕਰਨ ਜਾ ਰਹੇ ਹਾਂ। ਸਾਥੀਓ, ਇਸ ਲੈਟਰ ਨੂੰ ਆਪਾਂ ETT ਟੀਚਰਾਂ ਦੇ ਸੰਦਰਭ ਵਿੱਚ ਸਮਝਾਂਗੇ ਕਿ ਇਸ ਨਾਲ ਸਾਡੀ ਛੇਵੇਂ ਪੇ ਸਕੇਲ ਤੇ ਸੱਤਵੇਂ ਪੇ ਸਕੇਲ ਵਿੱਚ ਕੀ ਡਿਫਰੈਂਟ ਆਇਆ ਤੇ ਕੀ ਸਿਮਿਲੈਰਿਟੀ ਆ। ਸਭ ਤੋਂ ਪਹਿਲੀ ਗੱਲ ਸਾਥੀਓ, ਤੁਸੀਂ ਇਹ ਪੇ ਸਕੇਲ ਦੇਖੋ। ਇਹ ਸੱਤਵਾਂ ਪੇ ਸਕੇਲ ਹੈ ਤੇ ਇਹ ਪੰਜਾਬ ਦਾ ਛੇਵਾਂ ਪੇ ਸਕੇਲ ਹੈ। ਇਹਦੇ ਵਿੱਚ ਸਾਥੀਓ ਤੁਸੀਂ ਦੇਖੋ, ਜਿਹੜੀ ETT EMPLOYEE ਦੀ ਸੈਲਰੀ ਆ, ਉਹ 3000 ਗ੍ਰੇਡ ਪੇ ਵਿੱਚ ਕੀਤੀ ਗਈ ਸੀ ਫਿਕਸ, ਜਿਹਦਾ ਪਹਿਲਾ ਸੈੱਲ 29,700, ਨੋਟ ਕਰਿਓ ਜੀ। ਠੀਕ ਹੈ ਜੀ। ਹੁਣ ਤੁਸੀਂ ਇੱਧਰ ਆ ਜਾਓ, ਇੱਧਰ ਸੈਂਟਰ ਦਾ ਸੱਤਵਾਂ ਪੇ ਸਕੇਲ ਹੈ। ਇਹਦੇ ਵਿੱਚ ਤੁਸੀਂ ਦੇਖੋ 2800 ਗ੍ਰੇਡ ਪੇ ਹੈ। ਦੇਖੋ, ਛੇਵੇਂ ਪੇ ਸਕੇਲ ਵਿੱਚ ETT ਨੂੰ 3000 ਗ੍ਰੇਡ ਪੇ ਵਿੱਚ ਰੱਖਿਆ ਸੀ ਤੇ ਸੱਤਵੇਂ ਵਿੱਚ ਉਹਨਾਂ ਨੂੰ 2800 ਵਿੱਚ ਰੱਖਿਆ, ਕਿਉਂਕਿ ਸੱਤਵੇਂ ਵਿੱਚ 3000 ਗ੍ਰੇਡ ਪੇ ਹੈ ਹੀ ਨਹੀਂ ਸੀ। ਇਸ ਕਰਕੇ ਸੱਤਵੇਂ ਵਿੱਚ ਰੱਖਣਾ ਪਿਆ, ਜਿਹਦੇ 'ਚ ਆਪਾਂ ਨੂੰ ਸੈਲਰੀ ਮਿਲ ਰਹੀ ਸੀ 29,200 ਰੁਪਏ ਪਹਿਲਾ ਸੈੱਲ। ਚਲੋ, ਇੰਨਾ ਤੁਸੀਂ ਸਮਝ ਗਏ ਹੋਵੋਗੇ। ਹੁਣ ਆਪਾਂ ਆ ਜਾਂਦੇ ਵਾਪਸ ਕਿ ਇਹਨਾਂ 'ਚ ਸਿਮਿਲੈਰਿਟੀ ਕੀ ਆ। ਦੇਖੋ ਸਾਥੀਓ, ਜਦੋਂ ਸਰਕਾਰ ਨੇ ਛੇਵਾਂ ਪੇ ਸਕੇਲ ਲਗਾਇਆ ਸੀ, ਸਰਕਾਰ ਨੇ ਛੇਵਾਂ ਪੇ ਸਕੇਲ ਲਗਾਇਆ ਸੀ, 6th PPC, ਉਦੋਂ ਉਹਨਾਂ ਨੇ ਤਿੰਨ ਫਾਰਮੂਲੇ ਰੱਖੇ ਸੀਗੇ। First 2.25%, sorry, 2.25 factor, second 2.0 factor, third 113% DA plus 15% hike. ਦੇਖੋ ਸਾਥੀਓ, ਕੀ ਹੋਇਆ, 16,290 ਮਲਟੀਪਲਾਈ ਬਾਈ ਜਦੋਂ ਆਪਾਂ 2.25 ਕਰਦੇ ਸੀ ਤਾਂ ਸਾਡੀ ਸੈਲਰੀ ਕਿੰਨੀ ਆਉਂਦੀ ਸੀ? 36,652। ਠੀਕ ਹੈ, ਸਾਡੀ ਸੈਲਰੀ ਆਉਂਦੀ ਸੀ 36,652। ਇਹਨੂੰ ਆਪਾਂ ਹੁਣ ਦੇਖਣਾ ਸੀ ਛੇਵੇਂ ਪੰਜਾਬ ਪੇ ਸਕੇਲ ਵਿੱਚ ਕਿ ਇਹ ਸੈੱਲ ਵਿੱਚ ਹੈਗੀ ਆ ਜਾਂ ਨਹੀਂ ਹੈਗੀ। ਹੁਣ ਦੇਖੋ, ਛੇਵੇਂ ਪੰਜਾਬ ਪੇ ਸਕੇਲ ਵਿੱਚ ਦੇਖੋ ਹੁਣ ਸਾਥੀਓ, 3000 ਗ੍ਰੇਡ ਪੇ ਸੀਗਾ। ਠੀਕ ਹੈ ਜੀ। ਹੁਣ 36,652 ਦੇਖੋ, ਇਹਦੇ ਵਿੱਚ ਕਿਤੇ ਵੀ 36,652 ਨਹੀਂ ਹੈਗੀ। ਉਸ ਤੋਂ ਨੈਕਸਟ ਹਾਇਰ ਹੈਗੀ ਸਾਡੇ ਕੋਲ 37,600 ਰੁਪਏ, ਤਾਂ ਸਾਡੀ ਇੱਥੇ ਫਿਕਸ ਹੁੰਦੀ ਸੀ 37,600 ਰੁਪਏ। ਤਾਂ ਇੱਕ ਗੱਲ ਤੁਹਾਨੂੰ ਕਲੀਅਰ ਹੋ ਗਈ ਹੈ ਕਿ ਪੰਜਾਬ ਦੇ 6th pay scale ਵਿੱਚ ਸੈਲਰੀ ਜਿਹੜੀ ਉਹ ਬੇਸਿਕ 37,600 ਰੁਪਏ ਵਿੱਚ ਫਿਕਸ ਹੁੰਦੀ ਸੀ। ਠੀਕ ਹੈ ਜੀ। ਹੁਣ ਗੱਲ ਆਉਂਦੀ ਹੈ ਕੱਲ੍ਹ ਵਾਲੇ ਲੈਟਰ ਦੀ, 1/5/2026 ਵਾਲੇ ਲੈਟਰ ਦੀ। ਇਹਦੇ ਵਿੱਚ ਸਾਥੀਓ ਕੀ ਹੋਇਆ, ਸਰਕਾਰ ਨੇ ਇੱਕ ਫਾਰਮੂਲਾ ਦਿੱਤਾ ਜਿਹਦਾ ਕਿ ਆਪਾਂ ਤੁਹਾਨੂੰ ਸ਼ਾਰਟਕਟ ਦੱਸਦੇ ਹਾਂ। ਹੁਣ ਛੇਵੇਂ ਪੇ ਸਕੇਲ ਵਿੱਚ ਤਾਂ ਲਗਾਉਂਦੇ ਸੀ 2.25, ਠੀਕ ਹੈ ਜੀ। ਸੱਤਵੇਂ ਵਿੱਚ, ਸੱਤਵੇਂ CPC ਵਿੱਚ ਇਹਨਾਂ ਨੇ ਕੀ ਕੀਤਾ, ਇੱਕ ਫਾਰਮੂਲਾ ਬਣਾਤਾ ਜਿਹੜਾ ਕਿ ਲਗਭਗ 2.26 ਦੇ ਬਰਾਬਰ ਹੈਗਾ। ਠੀਕ ਹੈ ਜੀ। ਹੁਣ ਦੇਖੋ 2.26 ਨਾਲ ਕਿਵੇਂ ਸੱਤਵੇਂ ਵਿੱਚ ਤੁਹਾਡੀ ਫਿਕਸੇਸ਼ਨ ਹੋਊਗੀ। ਦੇਖੋ ਸਾਥੀਓ, ਇਹ ਕੈਲਕੂਲੇਟਰ ਆਪਣਾ 16,290 ਇਹਨਾਂ ਦੀ ਬੇਸਿਕ ਹੈ, ਮਲਟੀਪਲਾਈ ਬਾਈ 2.26, 36,815 ਆਪਣੀ ਆ ਗਿਆ। ਠੀਕ ਹੈ, ਨਵੀਂ ਫਿਗਰ ਆ ਗਈ। ਹੁਣ ਅਸੀਂ 36,815 ਨੂੰ ਦੇਖਾਂਗੇ 2800 ਗ੍ਰੇਡ ਪੇ ਵਿੱਚ। ਇਹ ਸਾਡਾ 2800 ਗ੍ਰੇਡ ਪੇ ਹੈ। ਇਹਦੇ ਵਿੱਚ ਦੇਖੋ 36,815 ਹੈਗਾ? ਨਹੀਂ ਹੈਗਾ 36,815। ਜਾਂ ਫਿਰ ਅਸੀਂ ਉਹਦਾ ਨੈਕਸਟ ਹਾਇਰ ਦੇਖਾਂਗੇ। ਨੈਕਸਟ ਹਾਇਰ ਕਿੰਨਾ? 37,000 ਰੁਪਏ। ਸੋ ਸਾਥੀਓ, ਜਿਹੜੀ ਨਵੀਂ ਪੇ ਆ ETT ਦੀ, ਉਹ ਹੋ ਜੂਗੀ ਆਪਣੀ 37,000 ਰੁਪਏ। ਠੀਕ ਹੈ ਜੀ। ਹੁਣ ਇਹਦੇ ਉੱਪਰ ਹੀ DA ਲੱਗਣਗੇ, ਸੋਰੀ, ਇਹਦੇ ਉੱਪਰ DA ਲੱਗਣਗੇ, ਇਹਦੇ ਉੱਪਰ HRA ਲੱਗੂਗਾ, ਇਹਦੇ ਉੱਪਰ ਹੀ ਮੋਬਾਈਲ ਅਲਾਉਂਸ ਲੱਗੂਗਾ, ਇਹਦੇ ਉੱਪਰ ਹੀ ਮੈਡੀਕਲ ਅਲਾਉਂਸ ਲੱਗੂਗਾ। ਠੀਕ ਹੈ ਜੀ। ਇਹਦੇ ਅਕੋਰਡਿੰਗ ਸੈਲਰੀ ਆਪਣੀ ਬਣੂਗੀ 51,000 ਪਲੱਸ ਇਨ ਹੈਂਡ। ਕੁਝ ਸਾਥੀ ਕਹਿੰਦੇ ਆ ਕਿ ਛੇਵਾਂ ਪੇ ਸਕੇਲ ਤਾਂ ਸਾਨੂੰ ਮਿਲਿਆ ਨਹੀਂ, ਇਹਨਾਂ ਨੇ ਸਾਡੇ ਉੱਪਰ ਲਗਾਤਾ ਸੱਤਵਾਂ ਸੈੱਲ ਜਿਹੜਾ ਅਪ ਕਰਕੇ। ਸਾਥੀਓ, ਤੁਹਾਨੂੰ ਪਤਾ ਹੀ ਹੈ, ਛੇਵੇਂ ਪੇ ਸਕੇਲ ਵਿੱਚ ਵੀ ਸਾਡੀ ਸੈਲਰੀ 37,600 ਬੇਸਿਕ ਬਣਦੀ ਸੀ, ਸੈਵਨਥ ਵਿੱਚ ਵੀ 37,000 ਮਿਲ ਰਹੀ ਹੈ, ਠੀਕ ਹੈ ਜੀ। ਤਾਂ ਛੇਵੇਂ ਅਤੇ ਸੱਤਵੇਂ ਪੇ ਸਕੇਲ ਵਿੱਚ ਹੁਣ ਕੋਈ ਬਹੁਤਾ ਡਿਫਰੈਂਟ ਰਿਹਾ ਨਹੀਂ। ਉਲਟਾ ਜਦ ਛੇਵਾਂ ਪੇ ਸਕੇਲ ਸੀਗਾ ਤਾਂ ਪ੍ਰੋਬੇਸ਼ਨ ਵਿੱਚ 10,300 ਮਿਲਦਾ ਸੀਗਾ, ਜੋ ਕਿ ਹੁਣ ਸੱਤਵੇਂ ਵਿੱਚ ਫਿਕਸ ਕਰਨ ਨਾਲ 10,300 ਵਾਲਾ ਜਿਹੜਾ ਡਰ ਹੈ ਉਹ ਬਿਲਕੁਲ ਖਤਮ ਹੋ ਚੁੱਕਿਆ। ਹੁਣ ਬੇਸਿਕ ਕਿੰਨੀ ਰੱਖਤੀ ਹੈ? 29,200। ਸਾਥੀਓ, ਜਦੋਂ ਵੀ ਕੋਈ ਪੇ ਸਕੇਲ ਲੱਗਦਾ ਤਾਂ ਨਵੇਂ ਮੁਲਾਜ਼ਮਾਂ ਨੂੰ ਉਹਦਾ ਪਹਿਲਾ ਸੈੱਲ ਹੀ ਮਿਲਦਾ। ਹੁਣ ਕਿਉਂਕਿ ਅਸੀਂ ਫਿਫਥ ਥਰੂ ਸੈਵਨਥ ਵਿੱਚ ਆਏ ਹਾਂ, ਤਾਂ ਕਰਕੇ ਸਾਡੀ ਬੇਸਿਕ ਜਿਹੜੀ 37,000 ਬਣ ਰਹੀ ਹੈ। ਜਿਹੜਾ ਸਾਡੇ ਤੋਂ ਬਾਅਦ ਜੁਆਇਨ ਕਰੂਗਾ ਨਵੇਂ ਸਰਵਿਸ ਰੂਲ ਦੇ ਬੇਸ 'ਤੇ, ਤਾਂ ਉਹਨਾਂ ਦੀ ਬੇਸਿਕ ਜਿਹੜੀ ਹੈ ਉਹ 29,200 ਹੀ ਹੋਏਗੀ, ਠੀਕ ਹੈ ਜੀ। ਜ਼ਿਕਰਯੋਗ ਇਹ ਹੈ ਕਿ ਆਪਾਂ ਕਹਿ ਰਹੇ ਸੀ ਕਿ ਛੇਵੇਂ ਪੇ ਸਕੇਲ ਵਿੱਚ ਸਾਡੀ 41,100 ਕਿਵੇਂ ਬਣਦੀ ਸੀ। ਉਹਦੇ ਵਿੱਚ ਸਾਥੀਓ 113% ਵਾਲਾ ਫੈਕਟਰ ਲੱਗਦਾ ਸੀ, ਪਲੱਸ 15% ਹਾਈਕ ਲੱਗਦਾ ਸੀ, ਠੀਕ ਹੈ ਜੀ। ਹੁਣ ਸਰਕਾਰ ਆ ਜਿਹੜੀ, ਉਹਨਾਂ ਨੇ ਪਹਿਲਾਂ ਹੀ ਕਹਿ ਤਾ ਸੀ ਕਿ 15% ਹਾਈਕ ਤਾਂ ਅਸੀਂ ਦੇਣਾ ਹੀ ਨਹੀਂ। ਇਹਨੂੰ ਕੱਢ ਕੇ ਸਾਡੀ ਜਿਹੜੀ ਬੇਸਿਕ ਆ ਉਹ 39,000 ਦੇ ਕਰੀਬ ਬਣਦੀ ਸੀ। ਜੇ ਆਪਣੇ ਉੱਪਰ ਛੇਵਾਂ ਪੇ ਸਕੇਲ ਵੀ ਲਾਉਂਦੇ ਤਾਂ ਸਾਡੀ 39,000 ਹੀ ਬਣਨੀ ਸੀ। ਅਤੇ ਇੱਕ ਗੱਲ ਹੋਰ ਆ, ਸਾਡੀ 37,000 ਜਿਹੜੀ ਸੈਲਰੀ ਹੈ ਬੇਸਿਕ ਆ, ਕਿਉਂ ਬਣ ਰਹੀ ਹੈ? ਕਿਉਂਕਿ 5000 IR ਨੂੰ ਬੇਸਿਕ ਵਿੱਚ ਐਡ ਨਹੀਂ ਕਰ ਰਹੇ, ਜਿਹਨੂੰ 16,290 ਵਿੱਚ ਪਾ ਕੇ 815 ਬਣੂਗਾ IR 5% ਦੇ ਹਿਸਾਬ ਨਾਲ, ਜਿਹੜੀ ਕਿ ਟੋਟਲ 17,105 ਸੈਲਰੀ ਬਣੂਗੀ, 17,105, ਠੀਕ ਹੈ ਜੀ। ਇਹਦੇ ਉੱਪਰ ਜੇਕਰ ਅਸੀਂ ਲਗਾਵਾਂਗੇ 2.25 ਫੈਕਟਰ, ਜਿਹੜਾ ਕਿ ਸੋਰੀ 2.26 ਫੈਕਟਰ, ਜਿਹੜਾ ਕਿ ਸਰਕਾਰ ਨੇ ਨਵਾਂ ਕੱਢਿਆ ਸੱਤਵੇਂ ਪੇ ਸਕੇਲ ਵਿੱਚ ਫਿਕਸ ਕਰਨ ਵਾਸਤੇ, ਤਾਂ ਸਾਡੀ ਸੈਲਰੀ ਜਿਹੜੀ ਆ ਉਹ 39,100 'ਤੇ ਫਿਕਸ ਹੋਊਗੀ। ਦੇਖੋ, ਇੰਟਰਸਟਿੰਗ ਚੀਜ਼ ਆ ਨਾ। ਲਗਭਗ ਅਸੀਂ ਪੰਜਾਬ ਦੇ ਛੇਵੇਂ ਪੇ ਸਕੇਲ ਦੇ ਬਰਾਬਰ ਹੀ ਚੱਲ ਰਹੇ ਹਾਂ, ਠੀਕ ਹੈ ਜੀ। ਹੁਣ ਜੇਕਰ ਅਸੀਂ 15% ਹਾਈਕ ਮੰਗਦੇ ਹਾਂ ਤਾਂ ਸਾਥੀਓ ਸਾਡੀ ਸੈਲਰੀ ਜਿਹੜੀ ਉਹ 42,000 ਵੀ ਕ੍ਰੋਸ ਕਰ ਜੂਗੀ, ਠੀਕ ਹੈ ਜੀ। ਹੁਣ ਸਾਥੀਓ ਲੋੜ ਆਪਾਂ ਨੂੰ 5% IR 'ਤੇ ਲੜਨ ਦੀ, 15% ਹਾਈਕ 'ਤੇ ਲੜਨ ਦੀ, ਜਿਹਦੇ ਨਾਲ ਆਪਣੀ ਸੈਲਰੀ ਜਿਹੜੀ ਉਹ ਸਿਕਸਥ ਪੇ ਸਕੇਲ ਨਾਲੋਂ ਵੀ ਅਪ ਹੋ ਜੂਗੀ ਸੈਵਨਥ ਵਿੱਚ। ਸਾਨੂੰ ਲੱਗਦਾ ਹੋਊਗਾ ਕਿ ਜੇਕਰ ਛੇਵਾਂ ਪੇ ਸਕੇਲ ਮਿਲ ਜਾਂਦਾ ਤਾਂ ਸਿੱਧਾ ਸਾਡੀ ਜਿਹੜੀ ਹੈ ਸੈਲਰੀ 41,100 ਹੋ ਜਾਣੀ ਸੀ, ਤਾਂ ਐਵੇਂ ਤਾਂ ਬਿਲਕੁਲ ਨਹੀਂ ਹੋਣਾ ਸੀ। ਸਰਕਾਰ ਨੇ 15% ਵਾਸਤੇ ਵੀ ਅੜਿੱਕਾ ਲਾਉਣਾ ਸੀ, ਠੀਕ ਹੈ ਜੀ। ਅਤੇ ਆਪਾਂ ਹੁਣ ਜੇਕਰ 37,000 ਰੁਪਏ ਲੈ ਕੇ 15% ਦੀ ਲੜਾਈ ਲੜਾਂਗੇ ਤਾਂ ਇਹ ਲੜਾਈ ਆਪਣੇ ਲਈ ਸੌਖੀ ਹੈ, ਅਤੇ ਜੇਕਰ ਆਪਾਂ ਛੇਵੇਂ ਲਈ ਲੜਾਂਗੇ ਤਾਂ ਫਿਰ ਹੋਰ ਟਾਈਮ ਲੱਗ ਸਕਦਾ। ਇੱਕ ਵਾਰ ਜਿਹੜਾ ਕੁਛ ਮਿਲਦਾ ਸਾਨੂੰ ਉਹ ਲੈ ਲੈਣਾ ਚਾਹੀਦਾ, ਠੀਕ ਹੈ ਜੀ। ਸਾਨੂੰ 37,000 ਮਿਲ ਰਹੀ ਹੈ, ਲੈ ਲੈਣਾ ਚਾਹੀਦਾ, ਅਤੇ ਆਪਣੀ 39,100 ਵੀ ਬਹੁਤ ਹੀ ਜਲਦ ਹੋ ਜਾਊਗੀ, ਕਿਉਂਕਿ ਸਾਡੀ ਸੈਲਰੀ ਜਿਹੜੀ ਆ 37,000 ਬੇਸਿਕ ਨਾਲ ਵੀ ਫਿਫਥ ਪੇ ਸਕੇਲ ਪਲੱਸ 221 DA ਪਾ ਕੇ ਘੱਟ ਰਹੀ ਹੈ 37,000 ਨਾਲ ਵੀ। ਸੋ ਇਹਨਾਂ ਨੂੰ 5% ਹਾਈਕ ਦੇਣਾ ਪਊਗਾ। ਜੇਕਰ ਹਾਈਕ ਨਹੀਂ ਦਿੰਦੇ ਤਾਂ ਅਸੀਂ ਕਹਾਂਗੇ ਕਿ ਸਾਡੀ ਸੈਲਰੀ ਜਿਹੜੀ ਉਹ ਫਿਫਥ PPC ਵਿੱਚ ਹੀ ਕਢਵਾਈ ਜਾਏ, ਜਿਹਦੇ ਨਾਲ ਆਪਾਂ ਨੂੰ ਫਾਇਦਾ ਹੋਊਗਾ। ਸਰਕਾਰ ਨੇ ਐਵੇਂ ਕਰਨਾ ਨਹੀਂ, ਤਾਂ ਉਹਨਾਂ ਨੇ 5% IR ਦੇ ਦੇਣਾ, ਜਿਹਦੇ ਨਾਲ ਸਾਡੀ ਨਵੀਂ ਬੇਸਿਕ 39,100 ਹੋ ਜੂਗੀ। ਸਾਥੀਓ, ਲੜਾਈ ਹੁਣ ਕੁਛ ਵੀ ਨਹੀਂ ਰਹਿ ਗਈ ਹੈ।
ਇੱਕ ਵਾਰੀ ਸਾਨੂੰ ਜੋ ਵੀ ਮਿਲਦਾ ਲੈ ਲੈਣਾ ਚਾਹੀਦਾ। ਤੇ ਇਹਦੇ ਨਾਲ ਹੀ ਆਪਣੀ 5%, 15% ਤੇ DA ਦੀ ਲੜਾਈ ਜਾਰੀ ਰਹੂਗੀ। ਉਮੀਦ ਆ ਸਾਥੀਓ ਕਿ ਤੁਸੀਂ ਸਮਝ ਗਏ ਹੋਵੋਗੇ ਕਿ ਛੇਵਾਂ ਪੇ ਸਕੇਲ ਸੱਤਵੇਂ ਦੇ ਬਰਾਬਰ ਹੀ ਹੈ। ਬੇਸਿਕ ਵੀ ਬਰਾਬਰ ਹੈ, 29,200 ਸੱਤਵੇਂ ਦੀ ਹੈ, 29,700 ਛੇਵੇਂ ਪੰਜਾਬ ਦੀ ਹੈ। CPC, ਇਹ PPC, ਇਹ ਵੀ ਕੋਈ ਫਰਕ ਨਹੀਂ ਹੈ। ਨਵੀਂ ਬੇਸਿਕ ਦਾ ਵੀ ਕੋਈ ਫਰਕ ਨਹੀਂ ਹੈ। ਸੱਤਵੇਂ ਸੈਂਟਰ ਵਿੱਚ 37,000 ਬੇਸਿਕ ਹੈ ਤੇ ਛੇਵੇਂ PPC ਵਿੱਚ 37,600 ਬੇਸਿਕ ਹੈ। ਸੋ ਸਾਥੀਓ, ਉਮੀਦ ਹੈ ਕਿ ਤੁਹਾਨੂੰ ਸਾਰੀ ਗੱਲ ਸਮਝ ਆ ਗਈ ਹੋਊਗੀ। ਤੇ ਸਾਥੀਓ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਜ਼ਰੂਰ ਕਰ ਦੇਣਾ। ਧੰਨਵਾਦ ਜੀ।